ਜੇ ਸਾਡੀ ਵੀ ਸੋਚ 1920 ਤੱਕ ਤੇ ਅਕਾਲੀ ਦਲ ਤੇ ਖੜ੍ਹੀ ਆ, ਤੇ ਫਿਰ ਅਸੀਂ ਧੁੰਦ 'ਚ ਟੱਕਰਾਂ ਮਾਰਨ ਡਏ, ਇਹਦੇ 'ਚੋਂ ਵੀ ਕੁਛ ਨਹੀਂ ਨਿਕਲਣਾ। 1920 ਤੋਂ ਚੁੱਕਿਆ ਹੋਇਆ ਅਕਾਲੀ ਦਲ ਅਸੀਂ ਮੋਢਿਆਂ ਤੇ ਪੰਥ ਨੇ, ਤੇ ਜਿੱਥੇ ਤੱਕ ਉਹ ਅੱਜ ਆ ਗਿਆ, ਜੇ ਉੱਥੇ ਤੱਕ ਹੀ ਅਕਾਲੀ ਦਲ ਨੂੰ ਸੀਮਤ ਕਰਕੇ ਵੇਖਣਾ ਆ, ਤੇ ਇਹਦੇ 'ਚੋਂ ਕੁਝ ਨਹੀਂ ਨਿਕਲਣਾ। ਪੁਰਾਣੇ ਅਕਾਲੀਆਂ ਨੂੰ ਹੁੰਦੀਆਂ ਸੀ ਪੰਥ ਪ੍ਰਸਤੀ ਲਈ, ਅੱਜ ਦੇ ਅਕਾਲੀ ਅਖਵਾਉਣ ਵਾਲਿਆਂ ਨੂੰ ਹੁੰਦੀਆਂ ਨੇ ਚਿੱਟਾ ਵੇਚਣ ਦੇ ਲਈ ਤੇ ਕਰਪਸ਼ਨ ਦੇ ਲਈ। ਤੇ ਗੱਡੀਆਂ ਦੇ ਮਗਰ ਫਿਰ ਵੀ sticker proud to be Akali ਦਾ ਉਹ ਲਾਉਂਦੇ ਨੇ, ਬੇਸ਼ੱਕ ਅਸੀਂ ਮੰਨੀਏ ਇਸ ਗੱਲ ਨੂੰ ਤੇ ਨਾ ਮੰਨੀਏ। ਤੇ ਇਹ ਅੱਜ ਦੀ ਕੜਵੀ ਸੱਚਾਈ ਆ, ਕੋਈ ਮੰਨੇ ਨਾ ਮੰਨੇ, ਮੌਜੂਦਾ ਅਕਾਲੀ ਪੋਲਿਟਿਕਸ ਦੇ ਰਾਹੀਂ ਪੰਥ ਦਾ ਨਾ ਸਵਰਨਾ ਆ ਜੇ ਤੇ ਨਾ ਇਹਦੇ ਤੇ ਜ਼ੋਰ ਲਾਉਣ ਦੀ ਲੋੜ ਹੈ। ਮੌਜੂਦਾ ਸ਼ਬਦ ਮੈਂ ਵਰਤਿਆ। ਉਹ ਬਹੁਤੀਆਂ ਗੱਲਾਂ ਹੋ ਗਈਆਂ ਨੇ ਜਿਹੜੀਆਂ ਮੈਂ ਸੋਚ ਕੇ ਆਇਆ ਸੀ। ਉਹਨਾਂ 'ਚੋਂ ਪਹਿਲੀ ਤੇ ਇਹ ਵੀ ਜਿਹੜੀ ਈਵਨ ਉਹਦਾ ਨੋਟ ਵੀ ਆਇਆ ਸੀ, ਉਹਦੇ ਤੇ ਵੀ ਅਕਾਲੀ ਦਲ ਦੇ ਜਦੋਂ ਤੁਸੀਂ ਕੁਝ ਲਿਖੀਆਂ ਸੀ, ਸੰਨ ਲਿਖੀਆਂ ਸੀ ਵੀ ਆਹ ਅਕਾਲੀ ਦਲ ਹੋਵੇ, ਆਹ ਹੋਵੇ, ਆਹ ਹੋਵੇ, ਤੇ ਉਹ 1920 ਤੱਕ ਜਾ ਕੇ ਖਤਮ ਹੋ ਜਾਂਦਾ ਸੀ। ਉਹ ਭਾਜੀ ਨੇ ਗੱਲ ਕਰਤੀ, ਮੈਂ ਉਹਦੇ ਬਾਰੇ ਦੁਬਾਰਾ ਨਹੀਂ ਜਾਣਾ ਵੀ ਜੇ ਸਾਡੀ ਵੀ ਸੋਚ 1920 ਤੱਕ ਤੇ ਅਕਾਲੀ ਦਲ ਤੇ ਖੜ੍ਹੀ ਆ, ਤੇ ਫਿਰ ਅਸੀਂ ਧੁੰਦ 'ਚ ਟੱਕਰਾਂ ਮਾਰਨ ਡਏ, ਇਹਦੇ 'ਚੋਂ ਵੀ ਕੁਛ ਨਹੀਂ ਨਿਕਲਣਾ। ਹਨੇਰੇ 'ਚ ਟੱਕਰਾਂ ਮਾਰੇ ਬੰਦਾ ਤੇ ਬਚ ਜਾਂਦਾ ਆ, ਜਿਹੜੀ ਧੁੰਦ 'ਚ ਟੱਕਰ ਮਾਰਨੀ ਆ ਨਾ, ਉਹ ਬੜੀ ਖਤਰਨਾਕ ਹੈ। ਹਨੇਰੇ 'ਚ ਤੇ ਬੰਦਾ ਮਾੜੀ ਜਿਹੀ ਰੋਸ਼ਨੀ ਜਗਾਊ, ਦੂਰ ਤੱਕ ਰੋਸ਼ਨੀ ਹੋ ਜਾਂਦੀ ਆ। ਹਨੇਰੇ 'ਚ ਭਾਵੇਂ ਤੁਸੀਂ ਜਿੱਡੀਆਂ ਮਰਜ਼ੀ ਫਲੱਡ ਲਾਈਟਾਂ ਜਗਾ ਲਓ, ਰੋਸ਼ਨੀ ਨਹੀਂ ਹੁੰਦੀ, ਥਾਂ ਥਾਂ ਵੱਜਦੇ ਫਿਰਦੇ ਹਾਂ ਅਸੀਂ। ਤੇ ਇਹ ਜਿਹੜਾ 1920 ਤੋਂ ਚੁੱਕਿਆ ਹੋਇਆ ਅਕਾਲੀ ਦਲ ਅਸੀਂ ਮੋਢਿਆਂ ਤੇ ਪੰਥ ਨੇ, ਤੇ ਜਿੱਥੇ ਤੱਕ ਉਹ ਅੱਜ ਆ ਗਿਆ, ਜੇ ਉੱਥੇ ਤੱਕ ਹੀ ਅਕਾਲੀ ਦਲ ਨੂੰ ਸੀਮਤ ਕਰਕੇ ਵੇਖਣਾ ਆ, ਤੇ ਇਹਦੇ ਚੋਂ ਕੁਝ ਨਹੀਂ ਨਿਕਲਣਾ। ਅਕਾਲੀ ਬਹੁਤ ਪਿੱਛੇ ਤੱਕ ਜਾਂਦਾ, ਉਹਦੇ ਬਾਰੇ ਉਹ ਬੋਲ ਗਏ, ਮੈਂ ਦੁਬਾਰਾ ਉਹਦੇ ਤੇ ਨਹੀਂ ਜਾਣਾ, ਪਰ ਮੈਂ ਸੋਚ ਕੇ ਆਇਆ ਸੀ ਵੀ ਉਹਦੇ ਬਾਰੇ ਗੱਲ ਹੋਣੀ ਚਾਹੀਦੀ। ਪਰ ਜਿਹੜੀ ਹੁਣ ਦੀ ਅਕਾਲੀ ਦਲ ਦੀ ਪੋਲਿਟਿਕਸ ਆ, ਜੇ ਕੱਲੀ ਉਹਦੇ ਤੇ ਵੀ ਗੱਲ ਕਰਨੀ ਹੋਵੇ, ਪਹਿਲੀ ਗੱਲ ਆਈ ਹੈ ਵੀ ਸ਼੍ਰੋਮਣੀ ਅਕਾਲੀ ਦਲ ਦੀ ਹੋਣ ਤੋਂ ਬਾਅਦ ਆਏ ਬਦਲਾਅ, ਤੇ ਉਹ ਥੱਲੇ ਅਲੱਗ-ਅਲੱਗ ਉਹਨਾਂ ਨੇ ਉਹਦੇ ਪੁਆਇੰਟਸ ਲਿਖੇ ਨੇ ਵੀ ਕਿੱਥੋਂ ਕਿੱਥੋਂ ਕਿੱਥੇ ਕਿੱਥੇ ਬਦਲਾਅ ਆਏ ਨੇ। ਅਕਾਲੀ ਪੁਰਾਣੇ ਸਮਿਆਂ ਦੇ ਵਿੱਚ ਜਿਹੜਾ ਚੱਲਿਆ, ਉਹਦੇ ਨਾਲ ਅਕਾਲੀ ਦੇ ਨਾਲ ਸੰਘਰਸ਼ ਆਪਣੇ ਆਪ ਜੁੜ ਜਾਂਦਾ ਸੀ। ਕਿਉਂ? ਕਿਉਂਕਿ ਅਕਾਲੀ ਦਾ ਇੱਕ ਫਿਤਰਤ ਸੀ ਜਿਹੜੀ ਗੁਰੂ ਮਹਾਰਾਜ ਨੇ ਉਹਨੂੰ ਬਖਸ਼ਿਸ਼ ਕੀਤੀ ਸੀ ਵੀ ਅਕਾਲੀ ਖਾਲਸਾ ਤੇ ਹੁੰਦਾ ਸੀ, ਤੇ ਖਾਲਸੇ ਦੀ ਫਿਤਰਤ ਬਾਗੀ ਜਾਂ ਬਾਦਸ਼ਾਹਤ ਦੀ ਸੀ। ਤੇ ਜੇ ਸੰਘਰਸ਼ ਵਿੱਚੋਂ ਨਿਕਲੇ ਤੇ ਉਹਦੇ ਨਾਲ ਰਾਜ ਨਹੀਂ ਆਉਂਦਾ, ਤੇ ਸੰਘਰਸ਼ ਰਾਜ ਜਿੰਨਾ ਚਿਰ ਨਹੀਂ ਹੈਗਾ, ਜੇ ਸੰਘਰਸ਼ ਨਹੀਂ ਕਰੋਗੇ ਤਾਂ ਤੁਸੀਂ ਬਾਗੀ ਨਹੀਂ ਰਹਿੰਦੇ। ਪੁਰਾਣੇ ਅਕਾਲੀਆਂ ਨੂੰ ਜੇਲ੍ਹਾਂ ਆਈਆਂ, ਉਹ ਛਾਤੀ ਚੌੜੀ ਕਰਕੇ ਅਸੀਂ ਉਹਨਾਂ ਤੇ ਮਾਣ ਮਹਿਸੂਸ ਕਰਦੇ ਜਾਂ ਉਹਨਾਂ ਸੰਘਰਸ਼ ਕੀਤਾ। ਅੱਜ ਦੇ ਅਕਾਲੀਆਂ ਨੂੰ ਵੀ ਹੁੰਦੀਆਂ ਨੇ। ਪੁਰਾਣੇ ਅਕਾਲੀਆਂ ਨੂੰ ਹੁੰਦੀਆਂ ਸੀ ਪੰਥ ਪ੍ਰਸਤੀ ਲਈ, ਅੱਜ ਦੇ ਅਕਾਲੀ ਅਖਵਾਉਣ ਵਾਲਿਆਂ ਨੂੰ ਹੁੰਦੀਆਂ ਨੇ ਚਿੱਟਾ ਵੇਚਣ ਦੇ ਲਈ ਤੇ ਕਰਪਸ਼ਨ ਦੇ ਲਈ। ਤੇ ਗੱਡੀਆਂ ਦੇ ਮਗਰ ਫਿਰ ਵੀ sticker proud to be Akali ਦਾ ਉਹ ਲਾਉਂਦੇ ਨੇ, ਬੇਸ਼ੱਕ ਅਸੀਂ ਮੰਨੀਏ ਇਸ ਗੱਲ ਨੂੰ ਤੇ ਨਾ ਮੰਨੀਏ, ਕਿਉਂਕਿ ਉਹ ਦਾਅਵੇਦਾਰੀ ਕਰਦੇ ਨੇ ਵੀ ਅਸੀਂ ਪੰਥ ਹਾਂ, ਪਰ ਉਹ ਪੰਥ ਹੈ ਨਹੀਂ। ਔਰ ਉਸੇ ਅਕਾਲੀ ਦਲ ਦੀ ਪੋਲਿਟਿਕਸ ਦੇ ਵਿੱਚੋਂ ਸਾਡੇ ਹਾਲਾਤ ਮਾੜੇ ਬਣੇ ਸ਼੍ਰੋਮਣੀ ਕਮੇਟੀ ਦੇ, ਤੇ ਸ਼੍ਰੋਮਣੀ ਕਮੇਟੀ ਦੀ ਮਾੜੀ ਪੋਲਿਟਿਕਸ ਦੇ ਵਿੱਚੋਂ ਅੱਜ ਹਾਲਾਤ ਨਿੱਘਰਦੇ ਜਾ ਰਹੇ ਸਾਡੇ ਤਖਤਾਂ ਦੇ।
ਅਸਲ 'ਚ ਗੱਲ ਉਲਟੀ ਸੀ। ਪਹਿਲੇ ਨੰਬਰ ਤੇ takhat ਆਉਣੇ ਸੀ, ਉਹਦੇ ਅਧੀਨ ਕਮੇਟੀ ਆਉਣੀ ਸੀ ਤੇ ਕਮੇਟੀ ਦੇ ਅਧੀਨ ਅਕਾਲੀ ਦਲ ਹੀ, ਜਿਹੜਾ ਇਹਨਾਂ ਦਾ ਬਣਿਆ ਵੀ ਆ, ਜੇ 1920 ਤੋਂ ਵੀ ਸ਼ੁਰੂ ਕਰੀਏ। ਹੁਣ ਕੰਮ ਉਲਟਾ ਆ ਗਿਆ, ਪਹਿਲੇ ਨੰਬਰ ਤੇ ਅਕਾਲੀ ਦਲ ਬਣ ਕੇ ਬਹਿ ਗਿਆ, ਦੂਜੇ ਤੇ ਕਮੇਟੀ ਕਰ ਲਈ ਉਹਨਾਂ ਨੇ ਆਪਣੇ ਅੱਗੇ ਗੋਡਿਆਂ ਭਾਰ, ਤੇ ਕਮੇਟੀ ਨੇ ਅੱਗੇ takhat ਜਿਹੜੇ ਆ ਉਹਨਾਂ ਦੇ ਹਾਲਾਤ ਮੰਦੇ ਕਰਤੇ ਨੇ। ਇਹ ਬਣੇ ਕਿਉਂ? ਉਹਦਾ ਇੱਕ ਜਿਹੜੀ ਵੱਡੀ ਚੀਜ਼ ਮੈਨੂੰ ਸਮਝ ਆਉਂਦੀ ਹੈ, ਹੋ ਸਕਦਾ ਮੈਂ ਗਲਤ ਵੀ ਹੋਵਾਂ, ਪਰ ਇਹ ਇੱਕ ਜੋ ਸਾਡੇ ਸੰਘਰਸ਼ ਦੀ ਇਸ 100 ਸਾਲ ਦੀ ਸਾਨੂੰ ਦਿਖਦੀ ਆ, ਉਹ ਇਹ ਆ ਕਿ ਅਕਾਲੀ ਦਲ ਨੇ ਹੌਲੀ ਹੌਲੀ ਆਪਣਾ ਸੰਘਰਸ਼ ਪ੍ਰਭੂ ਸੱਤਾ ਤੋਂ, ਆਜ਼ਾਦੀ ਤੋਂ ਛੱਡ ਕੇ ਇਹਨੂੰ ਰਵਾਇਤਾਂ ਤੇ ਲਿਆਂਦਾ। ਤੇ ਜਦੋਂ ਤੁਸੀਂ ਆਪਣੇ ਸੰਘਰਸ਼ ਨੂੰ ਡੀਰੇਲ ਕੀਤਾ ਇਸ ਅਕਾਲੀ ਦਲ ਨੇ, ਜਿਸ ਚੀਜ਼ ਦੇ ਲਈ ਅਸਲ ਅਕਾਲੀ ਜਾਣੇ ਜਾਂਦੇ ਸੀ, ਉਹਦੀ ਰੂਹ ਉਹਨਾਂ ਖਤਮ ਕੀਤੀ। ਤੇ ਸਿਆਣੇ ਜਿੰਨੇ ਵੀ ਸੰਘਰਸ਼ ਨਾਲ ਜੁੜੇ ਹੋਏ ਨੇ ਨਾ, ਇੱਥੇ ਬੈਠੇ ਨੇ, ਜਿੰਨਾ ਜੇਲ੍ਹਾਂ ਵੀ ਕੱਟੀਆਂ ਨੇ, ਉਹ ਇੰਡੀਅਨ ਸਟੇਟ ਦੀ ਇੱਕ ਫਿਤਰਤ ਨੂੰ ਸਮਝਦੇ ਨੇ। ਉਹ ਕਹਿੰਦੇ ਤੁਸੀਂ ਇਹਨਾਂ ਅੱਗੇ ਇੱਕ ਵਾਰੀ ਝੁਕ ਗਏ, ਤੁਹਾਨੂੰ 100 ਵਾਰੀ ਹੋਰ ਝੁਕਾਉਣਗੇ। ਅਸਲ 'ਚ ਸਾਡਾ ਸੰਘਰਸ਼ ਇਹਨਾਂ ਇੱਕ ਵਾਰੀ ਡੀਰੇਲ ਕੀਤਾ, ਇੰਡੀਅਨ ਸਟੇਟ ਨੇ ਇਹਨਾਂ ਨੂੰ 100 ਵਾਰੀ ਲੀਹੋਂ ਥੱਲੇ ਲਾਇਆ। ਇਹ ਇੱਕ ਵਾਰੀ ਆਦਤ ਪਈ ਝੁਕਣ ਦੀ ਤੇ ਅਗਲਿਆਂ ਫਿਰ ਥਾਂ ਥਾਂ ਤੇ ਝੁਕਾਇਆ ਇਹਨਾਂ। ਤੇ ਅੱਜ ਵੀ ਜੇ ਅਕਾਲੀ ਦਲ ਦੀ ਪੁਨਰ ਸੁਰਜੀਤੀ ਦੀ ਜਿਹੜੀ ਗੱਲ ਲਿਖੀ ਹੈ ਬਰੈਕਟ ਦੇ ਵਿੱਚ, ਤੇ ਉਹਨੂੰ ਮੈਂ ਕੌਮਿਆਂ 'ਚ ਪੜ੍ਹਾਂ, ਜੇ ਅਕਾਲੀ ਦਲ ਦੀ ਪੁਨਰ ਸੁਰਜੀਤੀ ਇਹੀ ਆ ਵੀ ਇੱਥੇ ਚਿਹਰੇ ਬਦਲ ਕੇ ਜਾਂ ਥੋੜ੍ਹਾ ਬਹੁਤਾ 19-21 ਦਾ ਢਾਂਚਾ ਥੱਲੇ ਕਰਕੇ ਤੇ ਆਪਣੇ ਆਪ ਨੂੰ ਰਜਿਸਟਰ ਅਸੀਂ dilli ਜਾ ਕੇ ਕਰਵਾਉਣਾ ਆ, ਤੇ ਫਿਰ ਇਹ ਖੂਹ ਚੋਂ ਨਿਕਲ ਕੇ ਖਾਈ 'ਚ ਡਿੱਗਣ ਵਾਲੇ ਕੰਮ ਆ। ਇਹਨੂੰ ਨਾ ਵੀ ਕਰੋਗੇ ਤੇ ਕੋਈ ਨਹੀਂ ਹੋਣ ਲੱਗਾ, ਸਿਰਫ ਬੰਦੇ ਬਦਲਣਗੇ, ਹੋਰ ਕੁਝ ਨਹੀਂ ਹੋਣਾ। ਜਦੋਂ ਤੱਕ ਅਕਾਲੀ ਅਕਾਲ takhat ਤੇ ਰਜਿਸਟਰ ਨਹੀਂ ਹੁੰਦਾ, ਕੌਮਿਆਂ 'ਚ ਫੇਰ ਜ਼ਰੂਰੀ ਨਹੀਂ ਵੀ ਉੱਥੇ ਰਜਿਸਟਰ ਲੈ ਕੇ ਰਜਿਸਟਰ ਹੋਣਾ। ਮਤਲਬ ਅਕਾਲ takhat ਦੀ ਮਰਿਆਦਾ ਅਨੁਸਾਰ ਅਕਾਲ takhat ਦੇ ਸਿਧਾਂਤਾਂ ਤੇ ਪਹਿਰਾ ਦੇਣ ਵਾਲੇ ਅਕਾਲੀ ਨਹੀਂ ਬਣਦੇ। ਤੇ ਜੇ ਅਕਾਲੀ ਸਿਰਫ MP, MLA ਤੇ ਸਰਕਾਰ ਬਣਾਉਣ ਵਾਲੇ ਤੱਕ ਬਣਨੇ ਨੇ, ਤੇ ਉਸ ਅਕਾਲੀ ਦਲ ਦੇ ਵਿੱਚੋਂ ਵੀ ਕੁਝ ਨਹੀਂ ਨਿਕਲਣਾ। ਔਰ ਅਸੀਂ ਇਹ ਗੱਲਾਂ ਤਾਂ ਕਰਦੇ ਹਾਂ, ਜਿਹੜੇ ਸਾਡੇ ਸੱਜਣ ਅਜੇ ਵੀ ਅਕਾਲੀ ਦਲ ਨੂੰ ਰਿਵਾਈਵ ਕਰਨ ਦੀਆਂ ਗੱਲਾਂ ਕਰਦੇ ਨੇ, ਇਸ MP MLA ਵਾਲੇ ਅਕਾਲੀ ਦਲ ਨੂੰ, ਜੇ ਉਹ ਵੱਡੇ ਲਾਰਜ ਪਰਿਪੇਖ ਦੇ ਵਿੱਚ ਵੇਖਦੇ ਨੇ ਤੇ ਫਿਰ ਉਹਨਾਂ ਨੂੰ ਮੈਂ ਉਸ ਕੈਟੇਗਰੀ 'ਚ ਨਹੀਂ ਰੱਖਦਾ। ਪਰ ਜਿਹੜੇ ਅਕਾਲੀ ਦਲ ਜਿੰਨੇ ਜਿੰਨੇ ਵੀ ਬਣ ਰਹੇ ਨੇ ਜਾਂ ਜਿੰਨੇ ਵੀ ਬਣੇ ਨੇ, ਉਹ ਸਾਰੇ ਅੱਜ ਘੁੰਮ dilli ਦੇ ਆਲੇ ਦੁਆਲੇ ਰਹੇ ਨੇ ਵੀ ਅਸੀਂ MP MLA ਬਣ ਕੇ ਜਾਂ ਉੱਥੇ ਆਵਾਜ਼ ਕਿਵੇਂ ਸੁਣਨੀ। ਸਾਡਾ ਗਵਾਂਢੀ ਭਾਵੇਂ ਸਾਡੀ ਆਵਾਜ਼ ਸੁਣੇ ਨਾ ਸੁਣੇ, ਅਸੀਂ ਪੱਬਾਂ ਭਾਰ ਹੋਏ ਬੈਠੇ ਵੀ india ਦੀ ਪਾਰਲੀਮੈਂਟ 'ਚ ਆ ਕੇ ਗੱਲ ਸੁਣਾਉਣੀ।